ਸੀ ਇਹਨਾਂ ਦੇ ਅਸੀਂ ਜਿਹੜਾ ਉਹ ਮੁੰਡੇ ਨੂੰ ਕਿਹਾ ਸੀ ਨਾ ਪੇਟ ਘਟਾ ਦਿਆਂਗੇ।
ਅੱਛਾ ਜੀ।
ਉਹਦੇ ਧਰਨ ਪਈ ਹੈ, ਧਰਨ ਕੱਢਾਂਗੇ, ਸਾਰਾ ਦਿਨ ਤੁਰਦਾ ਰਹਿੰਦਾ, ਪੇਟ ਆਪੇ ਥੱਲੇ ਹੋ ਜਾਏਗਾ।
ਅੱਛਾ, ਲਾ ਲੈਂਦੇ ਹਾਂ।
ਖੋਲ ਕੇ ਦੇਖ ਲੈਂਦੇ ਆ।
ਪਲੱਗ ਹੈ ਉੱਤੋਂ ਲਾ ਲਓ। ਵੈਸੇ ਹੀ ਰੱਖੋ।
ਆ ਜਾਓ ਬੇਟਾ। ਕੋਈ ਗੱਲ ਨਹੀਂ।
ਪੈਰ ਰੱਖਣਾ ਹੋ ਜਾਏਗਾ ਕਿ ਤਿਲਕ ਜੂਗਾ ਪੈਰ। ਹੈਂ? ਮੈਂ ਇਹੀ ਦੱਸੂਗਾ।
ਹਾਂਜੀ, ਬਸ ਇਹਨੂੰ ਕੱਢ ਲਿਆ ਤਾਂ ਸਿੰਪਲ। ਲਓ। ਹਾਂਜੀ, ਕਿਤੇ ਲਾ ਦਿਓ ਬਸ। ਇਹ ਆਪਾਂ ਵਿੱਚ ਇਹਦੇ ਬਿਜਲੀ ਦਾ ਪਲੱਗ ਲਾਤਾ ਜੀ ਤੇ ਚੱਲ ਪਊਗਾ। ਤੇ ਜਿੰਨੇ ਵੀ ਯੂਜ਼ ਕਰਨਾ ਉਹ
ਹਾਂ, ਹਾਂ।
ਉਹਦੀ ਉਹ ਤਾਂ ਸਪੀਡ ਹੈ।
ਹਾਂਜੀ।
ਇਹ ਸਪੀਡ ਹੁੰਦੀ।
ਇਹ ਸਪੀਡ ਆਉਂਦੀ ਹੈ।
ਅੱਛਾ। ਪੈਰ ਰੱਖਣੇ ਉੱਪਰ।
ਪੈਰ।
ਬੈਠ ਕੇ।
ਹਾਂਜੀ, ਚੱਲ ਪਿਆ। ਠੀਕ ਹੈ ਜੀ। ਇਹ ਹੁਣ ਕੁਰਸੀ ਦੇ ਨਾਲ ਬੈਠਣਾ, ਜੇ ਆਪਾਂ ਐਵੇਂ ਖੜਾਂਗੇ ਤੇ ਫਿਰ ਪ੍ਰੋਬਲਮ ਕ੍ਰੀਏਟ ਕਰੇਗਾ। ਇਹ ਪੈਰ ਦਾ ਪਿਛਲਾ ਪਾਸਾ ਹੋ ਗਿਆ, ਇੱਧਰ ਅਗਲਾ ਹਿੱਸਾ ਆ ਜਾਊਗਾ, ਸੌਰੀ, ਅਗਲਾ ਇੱਧਰ ਆ ਗਿਆ ਪੰਜਾ ਜੀ। ਹਾਂਜੀ, ਇਹ ਸਪੀਡ ਆਪਣੇ ਹੱਥ 'ਚ ਹੈ, ਜਿੰਨੀ ਮਰਜ਼ੀ ਕਰ ਲਓ ਇਹਦੀ, ਵਧਾ ਲਓ, ਘਟਾ ਲਓ।
ਕਿੰਨੀ ਦੇਰ?
10 ਕੁ ਮਿੰਟ ਹਰ ਇੱਕ ਨੂੰ ਕਰਨਾ ਹੈ। ਖਾਸ ਤੌਰ ਤੇ। ਹਾਂਜੀ, ਇਹ ਨਾ ਜਿਹੜੀਆਂ ਨਸਾਂ ਆਪਣੀਆਂ ਬਜ਼ੁਰਗਾਂ ਦੀਆਂ ਕੰਮ ਨਹੀਂ ਕਰਦੀਆਂ, ਉਹ ਕੰਮ ਕਰਨ ਲੱਗ ਪੈਣਗੀਆਂ, ਬਲੱਡ ਸਰਕੂਲੇਸ਼ਨ ਠੀਕ ਹੋ ਜਾਏਗਾ। ਜਿਹੜੇ ਲੋਕ ਆਪਣੇ ਫਿਜ਼ੀਓਥੈਰੇਪੀ ਲਈ ਤੁਰੇ ਫਿਰਦੇ ਆ, 5-500 ਰੁਪਏ ਵਿਜ਼ਿਟ ਦਾ ਦਿੰਦੇ ਆ, ਉਹ ਉਹਨਾਂ ਨੂੰ ਜਾਣ ਦੀ ਲੋੜ।
ਕਿ ਕੁਰਸੀ ਰੱਖਦੇ ਉਹ?
ਹਾਂ, ਕੁਰਸੀ ਰੱਖ ਕੇ ਇੱਥੇ ਬੈਠ ਗਏ ਜੀ ਆਪਾਂ, ਪੈਰ ਰੱਖ ਕੇ ਬਸ। ਉਹ ਤੁਸੀਂ ਮੰਗਾਓ ਕੁਰਸੀ, ਐ ਪੈਰ ਰੱਖ ਕੇ ਵੇਖੋ ਇੱਕ।
ਲਿਆ ਬਾਬੂ ਕੁਰਸੀ।
ਪੈਰ ਰੱਖੋ ਐਵੇਂ। ਨਹੀਂ, ਉਹ ਫਿਰ ਬੈਲੈਂਸ ਵਿਗੜ ਜਾਏਗਾ।
ਇੱਦਾਂ ਚੜਾਈ ਕੁਰਸੀ।
ਇਹਦੇ ਤਾਂ ਵਜਨ ਹੀ ਨਹੀਂ ਹੋਣਾ, ਇਹਦਾ ਵਜਨ ਬੈਕ ਸਾਈਡ ਆ ਗਿਆ। ਇਹਦਾ ਪੋਲੀਆਂ ਲੱਤਾਂ ਐ।
ਆਇਆ ਜੀ ਆਨੰਦ? ਹਾਂਜੀ।
ਪੂਰਾ ਜੀ। ਦੂਜੀ ਕੁਰਸੀ।
ਜੇ ਅਸੀਂ ਦੋ ਦੋ ਚਾਰ ਚਾਰ ਮਸਾਜਰ ਸਾਰੇ ਗੁਰੂ ਘਰਾਂ 'ਚ ਰੱਖ ਦਈਏ ਜੀ, ਤੇ ਜਿਹੜੇ ਸਾਡੇ ਬਜ਼ੁਰਗ ਬਿਮਾਰ ਨੇ, ਜਿਹੜੇ ਬੜੇ ਔਖੇ ਆਉਂਦੇ ਨੇ ਹਨਾ, ਉਹਨਾਂ ਨੂੰ ਸੁੱਖ ਮਿਲ ਜੂਗਾ ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਪ੍ਰਧਾਨ ਸਾਹਿਬ ਦਾ ਵੀ, ਜਿਨ੍ਹਾਂ ਦੇ ਮਤਲਬ ਆਸਰੇ ਇਹ ਸਾਡਾ ਕਾਰਜ ਪੂਰਾ ਹੋ ਰਿਹਾ ਹੈ। ਇਹ ਸ਼ੁਰੂਆਤ ਹੈ ਜੀ ਪੰਜਾਬ ਦੇ ਵਿੱਚ।
ਅੱਛਾ ਜੀ।
ਨਰੋਈ ਸਿਹਤ ਟੀਮ ਵੱਲੋਂ, ਤੇ ਉਮੀਦ ਕਰਦੇ ਹਾਂ ਇੱਕ ਦਿਨ ਅਸੀਂ ਕਾਮਯਾਬ ਹੋਵਾਂਗੇ।